ਉਹ ਪਰਲੀ ਠੋਕਰ ਤੇ ਬੰਦੇ ਲੱਗੇ ਹੋਏ ਆ ਜੀ। ਆਹ ਦੋ ਹੀ ਠੋਕਰਾਂ ਕੁਝ ਸਮੇਂ ਦੇ ਵਿੱਚ ਖਤਮ ਹੋ ਜਾਣੀਆਂ, ਬਿਲਕੁਲ ਬੰਨ ਦੇ ਨਾਲ ਵਾ ਜੀ ਇਹ। ਇਹਨਾਂ ਦਾ ਗੌਰ ਕੀਤਾ ਜਾਣਾ ਆ। ਇੱਥੇ ਬੰਦਿਆਂ ਤੇ ਲੇਬਰ ਦੀ ਬਹੁਤ ਕਮੀ ਆ, ਇਸ ਚੀਜ਼ ਕਰਕੇ ਤੁਹਾਨੂੰ ਵੀਡੀਓ ਭੇਜੀ ਆ। ਇਹ ਬੇਨਤੀ ਕਰਕੇ ਆਪਣੇ ਚੈਨਲ ਤੇ ਵੀਡੀਓ ਪਾ ਕੇ ਇੱਥੇ ਸੰਗਤ ਪੁੱਜਦੀ ਕੀਤੀ ਜਾਵੇ ਜੀ। ਇਹ ਤੋਂ ਮੋਹਰੇ ਇੱਕ ਠੋਕਰ ਮੈਂ ਤੁਹਾਨੂੰ ਥੋੜਾ ਅੱਗੇ ਹੋ ਕੇ ਦਿਖਾ ਦਿੰਦਾ, ਉਹਦੇ ਵੀ ਹਾਲਾਤ ਮਾੜੇ ਆ ਜੀ। ਠੋਕਰ ਉਹ ਵੀ ਬੈਠ ਰਹੀ ਆ ਉਹ ਵਾਲੀ। ਪਾਣੀ ਬਹੁਤ ਸਪੀਡ ਨਾਲ ਆ ਕੇ ਵੱਜਦਾ ਪਿਆ ਦੋ ਹੀ ਠੋਕਰਾਂ 'ਚ। ਆਹ ਦੇਖੋ, ਆਹ ਤਾਂ ਦਿਖ ਰਹੀ ਆ, ਖਤਮ ਹੋ ਗਈ ਆ, ਤਾਂ ਬਹਿ ਗਈ ਆ ਠੋਕਰ। ਕੁਝ ਸਮੇਂ 'ਚ ਇਹ ਜਾਂਦੀ ਲੱਗਣੀ ਆ। ਇੱਥੇ ਲੇਬਰ ਦੀ ਕਮੀ ਆ ਜੀ। ਹਾਂਜੀ ਵੀਰ ਜੀ, ਆਪਾਂ ਨੂੰ ਬੇਨਤੀ ਆ ਕਿ ਇੱਥੇ ਆਪਾਂ ਨੂੰ ਲੇਬਰ ਦੀ ਬਹੁਤ ਲੋੜ ਆ, ਬੰਦੇ ਬਹੁਤ ਘੱਟ ਗਿਣਤੀ ਆ ਸਾਡੇ ਕੋਲ। ਇਹ ਐਡਰੈਸ ਹੈਗਾ ਜੀ ਸਾਡਾ ਤਾਜੋਵਾਲ ਤੇ ਮੰਡਾਲਾ, ਢੈਂਗੜਪੁਰ ਤੋਂ ਆਪਣੇ ਸਤਲੁਜ ਵਾਲੀ ਸਾਈਡ, ਜਿਹੜਾ ਆਪਣਾ ਮਾਛੀਵਾੜਾ ਸਾਈਡ ਨੂੰ ਬੰਨ ਜਾਂਦਾ ਨਾ ਜੀ, ਉਹਦੇ ਉੱਪਰ ਤਾਜੋਵਾਲ ਤੇ ਮੰਡਾਲਾ ਪਿੰਡ ਪੈਂਦਾ ਹੈ, ਚਕਲੀ ਦੇ ਥੱਲੇ। ਉੱਥੇ ਜੀ ਬੰਦਿਆਂ ਦੀ ਬਹੁਤ ਜ਼ਿਆਦਾ ਜ਼ਰੂਰਤ ਆ। ਬੇਨਤੀ ਕਰਕੇ ਜਲਦੀ ਤੋਂ ਜਲਦੀ ਇਹਨੂੰ ਚੈਨਲ ਤੇ ਪਾ ਦਿਓ ਜੀ, ਜਿਹਨੂੰ ਦੇਖ ਕੇ ਸੰਗਤ ਸਾਡੇ ਕੋਲ ਪਹੁੰਚ ਜਾਵੇ ਜੀ।